ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਭਰਾਵਾਂ ਨੂੰ। ਤੇ ਅੱਜ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਜੀ, ਕਈ ਵਾਰ ਨਾ ਹਨਾ ਜਿਵੇਂ ਆਪਾਂ ਕਹਿ ਦਿੰਦੇ ਹੈਗੇ ਵੀ ਥੱਲੇ ਪਸ਼ੂਆਂ ਦੇ ਫਰਸ਼ ਕਿਹੜਾ ਲਾਈਏ, ਕਈ ਵਾਰ ਪਸ਼ੂ ਤਿਲਕ ਜਾਂਦੇ ਹੈਗੇ, ਜਿਵੇਂ ਆਹ ਗਿੱਲਾ ਥਾਂ ਪਿਆ ਹੈਗਾ ਤਿਲਕ ਜਾਂਦੇ, ਜਾਂ ਮੈਟਾਂ ਤੋਂ ਵੀ ਤਿਲਕਣ ਦਾ ਜ਼ਿਆਦਾ ਡਰ ਰਹਿੰਦਾ। ਜਿਵੇਂ ਆਹ ਮੈਟ ਪਿਆ ਹੈਗਾ, ਇਹ ਘਸ ਗਿਆ ਹਨਾ ਮੈਟ, ਜਦੋਂ ਪਸ਼ੂ ਤੁਰਦਾ ਜਾਂ ਕਾਹਲੀ ਕਰਦਾ ਤੁਰਨ ਲੱਗਿਆ ਤਿਲਕ ਕੇ ਚੱਡੇ ਚੌੜੇ ਹੋ ਜਾਂਦੇ ਪਸ਼ੂ ਦੇ, ਫਿਰ ਬਹਿ ਜਾਂਦਾ ਹੈਗਾ ਜਮੀ ਪਸ਼ੂ, ਮਗਰਲੀਆਂ ਲੱਤਾਂ ਚੌੜੀਆਂ ਹੋ ਜਾਂਦੀਆਂ ਹੈਗੀਆਂ। ਤੇ ਜਿਹੜਾ ਆਹ ਇੱਟਾਂ ਦਾ ਫਰਸ਼ ਲਾਇਆ ਹੋਇਆ ਨਾ ਆਪਣਾ, ਆਹ ਦੇਖੋ, ਕਈ ਵਾਰ ਨਾ ਕਈ ਵੀਰ ਵੀਡੀਓ ਪਾਉਂਦੇ ਹੁੰਦੇ ਆ ਨਾ ਵੀ ਬਜਰੀ ਦਾ ਫਰਸ਼ ਲਾ ਲਈਏ, ਮੇਰੇ ਹਿਸਾਬ ਨਾਲ ਸਹੀ ਨਹੀਂ ਹੈਗਾ ਬਜਰੀ ਦਾ ਫਰਸ਼ ਹੁੰਦਾ। ਉਹ ਬਜਰੀ ਦਾ ਫਰਸ਼ ਪਾ ਕੇ ਉੱਤੇ ਬਲੋਕ ਜਿਹੇ ਬਣਾ ਦਿੰਦੇ ਆ ਨਾ, ਸਰੀਆਂ ਦਾ ਉਹ ਬਣਾ ਕੇ ਆਪਣਾ ਫਰੇਮ ਜਿਹਾ ਬਣਾ ਕੇ, ਤੇ ਬਜਰੀ ਫੇਰ ਵੀ ਤਿੱਖੀ ਹੁੰਦੀ ਆ ਨਾ, ਪਸ਼ੂਆਂ ਦੇ ਪੈਰਾਂ 'ਚ ਚੁੱਭਣ ਦਾ ਜੇ ਬਹਿੰਦੇ ਆ ਪਸ਼ੂ, ਜਾਂ ਕਈ ਵਾਰ ਕੋਈ ਪਸ਼ੂ ਡਿੱਗ ਪਿਆ, ਤਿਲਕਦਾ ਤਾਂ ਖੈਰ ਨਹੀਂ ਹੈਗਾ ਉਹਦੇ ਉੱਤੇ, ਪਰ ਬਜਰੀ ਤਿੱਖੀ ਹੁੰਦੀ ਆ ਨਾ। ਬਜਰੀ ਜਦੋਂ ਉੱਪਰੋਂ ਨੰਗੀ ਹੋ ਜਾਂਦੀ ਆ, ਲਾ ਲਓ ਸੀਮੈਂਟ ਉੱਪਰੋਂ ਰਹਿ ਗਿਆ ਜਾਂ ਪਸ਼ੂਆਂ ਨੇ ਤੁਰ ਫਿਰ ਕੇ ਉੱਤੋਂ ਨੰਗੀ ਹੋ ਗਈ ਜਦੋਂ ਬਜਰੀ, ਉਹ ਤਿੱਖੀ ਤਿੱਖੀ ਪਸ਼ੂਆਂ ਦੇ ਪੈਰਾਂ 'ਚ ਦਿੱਕਤ ਕਰਦੀ ਆ, ਚੁੱਭਦੀ ਆ ਪਸ਼ੂਆਂ ਨੂੰ। ਆਪਾਂ ਨੂੰ ਹਨਾ ਪਤਾ ਲੱਗੇ ਨਾ ਲੱਗੇ, ਪਸ਼ੂਆਂ ਦੇ ਜ਼ਰੂਰ ਚੁੱਭਦੀ ਆ ਉਹ। ਜਿਵੇਂ ਆਹ ਫਰਸ਼ ਹੈਗਾ, ਆਹ ਦੇਖੋ, ਇਹ ਇੱਟਾਂ ਨਾ ਉੱਤੋਂ ਨੰਗੀਆਂ, ਇਹਨਾਂ ਉੱਤੇ ਪਸ਼ੂ ਤਿਲਕਦਾ ਨਹੀਂ ਗਾ। ਇਹ ਉੱਪਰੋਂ ਨੰਗੀਆਂ ਇੱਟਾਂ ਤੇ ਵਿਚਾਲੇ ਇਹਨਾਂ ਦੇ ਆਹ ਹੈਗੀਆਂ ਦਰਾਜਾਂ ਜਿਹੀਆਂ ਹੈਗੀਆਂ। ਆਹ ਦੇਖੋ ਵੀ ਉੱਪਰ ਇਹਦੇ ਘੋਲੂਆ ਪਾਇਆ ਸੀਗਾ, ਪਰ ਘੋਲੂਆ ਪਹਿਲਾਂ ਇਹ ਸੂਰਾਂ ਵਾਲਾ ਸੀਗਾ ਨਾ, ਉਦੋਂ ਉਹਨਾਂ ਨੇ ਚੱਟ ਚੁੱਟ ਕੇ ਸਾਰਾ ਘੋਲੂਆ ਘੂਲੂਆ ਲਾਤਾ ਸੀਗਾ। ਤੇ ਚਲੋ ਇਹ ਤਾਂ ਕੁਦਰਤੀ ਹੁਣ ਪਤਾ ਵੀ ਲੱਗ ਗਿਆ ਨਾ, ਇੱਕ ਐਕਸਪੈਰੀਮੈਂਟ ਵੀ ਹੋ ਗਿਆ ਵੀ ਜੇ ਇੱਟਾਂ ਇਸ ਤੌਰ 'ਤੇ ਲਾਈਆਂ ਵੀ ਘੋਲੂਆ ਘੱਟ ਪਾਇਆ ਜਾਵੇ ਉੱਤੋਂ ਜਾਂ ਰਗੜਾਈ ਰਗੜੂਈ ਕਰਕੇ ਨਾ ਘੋਲੂਆ ਛੇਹਾ ਜਾਵੇ, ਤਾਂ ਇਹਨਾਂ ਉੱਤੇ ਵੀ ਪਸ਼ੂ ਬਹੁਤ ਘੱਟ ਤਿਲਕਦੇ। ਹੁਣ ਮੇਰੇ ਕੋਲ ਆਹ ਗਾਂ ਗੀ ਲਾ ਲਓ ਹਨਾ, ਦੁੱਧ ਵਾਲੀ ਗੱਭਣ ਆ ਨਾਲੇ ਇਹ, ਤੇ ਆਹ ਆ ਗਈਆਂ ਮੱਝਾਂ, ਇਹ ਥੱਲੇ ਖੜ੍ਹੀਆਂ ਜਾਂਦੀਆਂ, ਇੱਥੇ ਤਿਲਕਣਾ। ਦੇਖੋ ਇੱਥੇ ਘੋਲੂਆ ਪੈ ਜਾਂਦਾ, ਇੱਥੇ ਘੋਲੂਆ ਪਿਆ ਹੋਇਆ ਹੈਗਾ, ਇੱਥੇ ਥੋੜ੍ਹਾ ਜਿਹਾ ਤੇਜ਼ ਸੀਮੈਂਟ ਪਿਆ ਸੀਗਾ ਤੇ ਇੱਥੇ ਤਿਲਕਣਾ, ਇੱਥੇ ਪਸ਼ੂ ਤਿਲਕਦਾ। ਇੱਕ ਤਾਂ ਇੱਧਰ ਨਹੀਂ ਤਿਲਕਦਾ, ਇੱਥੇ ਪਸ਼ੂ ਬਿਲਕੁਲ ਨਹੀਂ ਤਿਲਕਦਾ। ਇੱਟਾਂ ਉੱਪਰੋਂ ਨੰਗੀਆਂ ਹੋਈਆਂ ਹੋਈਆਂ ਤੇ ਦਰਾਜਾਂ ਆਈਆਂ, ਦਰਾਰਾਂ ਆਈਆਂ ਪਈਆਂ ਹੋਈਆਂ ਵਿੱਚ, ਇੱਥੇ ਪਸ਼ੂ ਬਿਲਕੁਲ ਨਹੀਂ ਤਿਲਕਦਾ। ਆਹ ਦੇਖੋ, ਜਾਂ ਤਾਂ ਇੱਧਰ ਤਿਲਕਣ ਦਾ ਡਰ ਹੈਗਾ, ਜਿਵੇਂ ਆਹ ਚੀਜ਼ ਹੋ ਗਈ ਜਾਂ ਆਹ ਚੀਜ਼ ਹੋ ਗਈ, ਜਿਵੇਂ ਇੱਥੇ ਤਿਲਕਣ ਦਾ ਡਰ ਆ, ਜਿੱਥੋਂ ਦੀ ਆਹ ਇਹਨਾਂ ਦਾ ਬਾਥਰੂਮ ਜਾਂਦਾ ਰਹਿੰਦਾ, ਮੂਤ ਜਾਂਦਾ ਰਹਿੰਦਾ ਪਸ਼ੂਆਂ ਦਾ, ਇੱਧਰ ਤਿਲਕਣ ਦਾ ਡਰ ਆ। ਪਰ ਉਹ ਜਿਵੇਂ ਉਹ ਫਰਸ਼ ਹੋ ਗਿਆ, ਉੱਥੇ ਤਿਲਕਣ ਦਾ ਡਰ ਨਹੀਂ ਗਾ। ਤੇ ਗਾਹਾਂ ਨੂੰ ਹਨਾ ਜਦੋਂ ਮੈਂ ਹੋਰ ਫਰਸ਼ ਫੁਰਸ਼ ਲਾਇਆ ਜਾਂ ਨਵਾਂ ਪਾਇਆ, ਤੇ ਉਦੋਂ ਇਹੋ ਜਿਹਾ ਫਰਸ਼ ਹੀ ਲਾਉਂਗਾ ਇੱਟਾਂ ਵਾਲਾ। ਤੇ ਐਕਸਪੈਰੀਮੈਂਟ ਵੀ ਹੋ ਗਿਆ ਲਾ ਲਓ ਇਹ 'ਤੇ ਤਿਲਕਣ ਦਾ ਡਰ ਹੈ ਨਹੀਂ ਗਾ। ਹੁਣ ਇੱਥੇ ਸਾਲ ਤੋਂ ਉੱਤੇ ਹੋ ਗਿਆ ਪਸ਼ੂਆਂ ਨੂੰ ਮੇਰੇ ਕੋਲੇ ਆਹ ਫਾਰਮ 'ਚ, ਤੇ ਕੋਈ ਇੱਥੇ ਤਿਲਕਣ ਦੀ ਪ੍ਰੋਬਲਮ ਨਹੀਂ ਆਈ। ਇੱਥੇ ਜ਼ਰੂਰ ਤਿਲਕਦੇ ਆ ਪਸ਼ੂ ਇੱਥੇ ਕਈ ਵਾਰੀ ਜਦੋਂ ਜ਼ਿਆਦਾ ਹੁਣ ਤਾਂ ਚੱਲ ਡਰਾਈ ਕਰਕੇ ਟਪਾਉਣਾ ਹੁੰਦਾ ਮੈਂ, ਜਦੋਂ ਖੋਲ੍ਹਦਾ ਹੁੰਦਾ ਇੱਥੇ ਡਰਾਈ ਹੋ ਜਾਂਦਾ ਹੁੰਦਾ ਹੈਗਾ, ਤੇ ਜਾਂ ਮੈਟ ਉੱਤੇ ਤਿਲਕਦੇ ਹੈਗੇ। ਤੇ ਬਸ ਇੰਨੀ ਕੁ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਸੀ ਨਾ ਵੀ ਜਿਹੜਾ ਫਰਸ਼ ਆਪਾਂ ਜੇ ਬਜਰੀ ਨਾਲੋਂ ਇਹੋ ਜਿਹਾ ਲਾਇਆ ਜਾਵੇ, ਇੱਟਾਂ ਦਾ ਇਸ ਤੌਰ 'ਤੇ ਲਾਇਆ ਜਾਵੇ, ਇਹਦੇ ਉੱਤੇ ਵੀ ਪਸ਼ੂ ਬਹੁਤ ਘੱਟ ਤਿਲਕਦੇ ਹੈਗੇ। ਨਾਲੇ ਇਹ ਜਲਦੀ ਇੱਟਾਂ ਪਾਣੀ ਸੋਖ ਲੈਂਦੀਆਂ ਹੈਗੀਆਂ ਤੇ ਜਲਦੀ ਸੁੱਕ ਜਾਂਦਾ। ਦੇਖੋ ਆਹ ਸੁੱਕਣਾ ਸ਼ੁਰੂ ਹੋ ਵੀ ਗਿਆ ਫਰਸ਼ ਇੱਥੋਂ, ਇੱਟਾਂ ਪਾਣੀ ਜਲਦੀ ਸੋਖ ਲੈਂਦੀਆਂ ਹੈਗੀਆਂ। ਤੇ ਬਾਕੀ ਹੋ ਸਕੇ ਤਾਂ ਨਾ ਪਸ਼ੂਆਂ ਨੂੰ ਜਿਵੇਂ ਜਿੱਥੇ ਬੰਨ੍ਹਦੇ ਆਪਾਂ ਉੱਥੇ, ਕਿਉਂਕਿ ਮੇਰੇ ਕੋਲੇ ਜਗ੍ਹਾ ਥੋੜ੍ਹੀ ਆ, ਤੇ ਗਾਹਾਂ ਨੂੰ ਚਲੋ ਆਇਆ ਵੀ ਹੁਣ ਤਿਆਰ ਕਰੂੰਗਾ ਮੈਂ ਹੋਰ। ਤੇ ਆਹ ਐਡਜਸਟਮੈਂਟ ਜੀ ਕਰਾਂ ਸੂਰਾਂ ਵਾਲੇ ਦੀ ਐਂ ਕਰਕੇ ਪਾਇਆ ਸੀਗਾ, ਇਹ ਸੂਰਾਂ ਵਾਲੇ ਦੀ ਐਡਜਸਟਮੈਂਟ ਕਰਕੇ ਮੈਂ ਖੋਲ੍ਹਣੀ ਉਹਨਾਂ 'ਤੇ ਖੋਲ੍ਹਣ ਬੰਨ੍ਹਣ ਹੋ ਜਾਂਦਾ ਹੈਗਾ। ਪਰ ਜਿੱਥੇ ਪਸ਼ੂ ਬੰਨ੍ਹਦੇ ਹਾਂ ਆਪਾਂ ਨਾ, ਉੱਥੇ ਹਰ ਵਕਤ ਹੀ ਮੈਂ ਜ਼ਿਆਦਾਤਰ ਖੜ੍ਹਦੇ ਜਿੱਥੇ ਪਸ਼ੂ ਵੀ ਉੱਥੇ ਹੋ ਸਕੇ ਤਾਂ ਵੀ ਉੱਥੇ ਪਸ਼ੂ ਬੰਨ੍ਹ ਕੇ ਨਾ ਨਵ੍ਹਾਏ ਜਾਣ ਹੈ ਨਾ, ਕਿਤੇ ਹੋਰ ਕਿਤੇ ਬੰਨ੍ਹ ਕੇ ਨਵ੍ਹਾਏ ਜਾਣ, ਜਿੱਥੇ ਮਤਲਬ ਉਹਨਾਂ ਨੂੰ ਜਾਂ ਬੰਨ੍ਹਣ ਖੋਲ੍ਹਣ ਦਾ ਹੋਵੇ, ਜਿਵੇਂ ਆਪਾਂ ਸਵੇਰੇ ਕਿਤੇ ਹੋਰ ਬੰਨ੍ਹਦੇ, ਸ਼ਾਮ ਨੂੰ ਕਿਤੇ ਹੋਰ ਬੰਨ੍ਹਦੇ ਹੈਗੇ, ਐਂ ਹੋਵੇ। ਹੁਣ ਇੱਥੇ ਜਿਵੇਂ ਪਸ਼ੂ ਇੱਥੇ ਹੀ ਨਵ੍ਹਾ ਤੇ ਇੱਥੇ ਹੀ ਹੋਰ ਆ, ਨਾਲ ਤਾਂ ਇੱਥੇ ਜਿਹੜੇ ਚੰਗੇ ਬੈਕਟੀਰੀਆ ਹੁੰਦੇ ਹੈਗੇ, ਜਿਨ੍ਹਾਂ ਨਾਲ ਪਸ਼ੂਆਂ ਨੂੰ ਥਨੇਲਾ ਰੋਗ ਨਹੀਂ ਹੁੰਦਾ, ਲਾ ਲਓ ਆਹ ਦੂਜਾ ਆਪਣਾ ਮਸਟੈਟਸ ਕਹਿ ਦਿੰਦੇ ਉਹ ਨਹੀਂ ਹੁੰਦੀ ਹੈ ਨਾ, ਉਹਦੇ ਨਾਲ ਉਹ ਜਿਹੜੇ ਚੰਗੇ ਬੈਕਟੀਰੀਆ ਹੈਗੇ ਉਹ ਵੀ ਇੱਥੋਂ ਨਾਲ ਮਾੜੇ ਬੈਕਟੀਰੀਆ ਦੇ ਚਲੇ ਜਾਂਦੇ ਆ। ਇੱਥੇ ਬੌਂਕਰ ਬੂੰਕਰ ਵੱਜ ਜੇ ਉਹ ਚੰਗਾ ਰਹਿੰਦਾ, ਨਾਲੇ ਫਰਸ਼ ਡਰਾਈ ਰਹੇ ਉਹ ਚੰਗਾ ਰਹਿੰਦਾ ਹੈਗਾ। ਚਲੋ ਨਾ ਮੇਰੀ ਤਾਂ ਦਿੱਕਤ ਕਰਕੇ ਥੋੜ੍ਹਾ ਜਿਹਾ ਗਾਹਾਂ ਨੂੰ ਸੈਟਿੰਗ ਹੋ ਜੂਗੀ ਤੇ ਉੱਥੇ ਨਾ ਨਵ੍ਹਾਏ। ਹੁਣ ਮੇਰੇ ਕੋਲ ਪਸ਼ੂ ਇੱਥੇ ਸੁਬਾਹ ਬਾਹਰ ਕੱਢ ਦਿੰਦਾ ਹੁੰਦਾ ਮੈਂ, ਖੈਰ 2-3 ਘੰਟੇ ਬਾਹਰ ਖੜ੍ਹ ਜਾਂਦੀਆਂ, ਪਰ ਨਵ੍ਹਾਉਣਾ ਇੱਥੇ ਹੈਗਾ ਕਿਉਂਕਿ ਥਾਂ ਦੀ ਦਿੱਕਤ ਹੈਗੀ। ਤੇ ਗਾਹਾਂ ਨੂੰ ਚਲੋ ਸੈਟਿੰਗ ਕਰਾਂਗੇ ਹੌਲੀ ਹੌਲੀ ਹੈ ਨਾ, ਤਰੱਕੀਆਂ ਵੱਲ ਵਧਾਂਗੇ। ਤੇ ਫਿਲਹਾਲ ਆਹ ਦੋਨਾਂ ਦਾ ਸੂਣ ਦਾ ਟਾਈਮ ਆ, ਇਹ ਆ ਵੀ ਸੂਣ ਵਾਲੀ, ਇਹਦੇ 15-16 ਦਿਨ ਰਹਿ ਗਏ ਤੇ ਉਹਦੇ ਪਏ ਆ ਹਜੇ 20 ਕੁ ਦਿਨ, 25 ਦਿਨ। ਤੇ ਆਹ ਕੱਟਾ ਇਹਦੇ ਕੋਲ ਹੀ ਬੰਨ੍ਹਦੇ ਨੇ ਹੁੰਦੇ ਹੈਗੇ ਥਾਂ ਘੱਟ ਕਰਕੇ, ਉਹਦਾ ਹੀ ਕੱਟਾ ਇਹ। ਤੇ ਇਹਦੀ ਕੱਟੀ ਆ ਬੈਠੀ ਆ। ਤੇ ਆਹ ਗਾਂ ਵੀ 2 ਮਹੀਨਿਆਂ ਦੀ ਗੱਭਣ ਆ ਗਈ, ਉਹ ਵੱਛੀ ਪਰਲੀ ਹੋਰ ਕਿਸੇ ਗਾਂ ਨਾਲ ਸੀਗੀ, ਗਾਂ ਉਹ ਵੇਚਤੀ ਸੀਗੀ। ਨਾਲੇ ਇਹਦੇ ਥੱਲੇ 16 ਕੁ ਲੀਟਰ ਦੁੱਧ ਹੈਗਾ ਗਾਂ ਥੱਲੇ, ਨਾਲੇ ਇਹ 2-2.5 ਮਹੀਨੇ ਦੀ ਗੱਭਣ ਆ, ਹੁਣ ਚੈੱਕ ਪਾਸ ਹੋ ਗਈ ਇਹ। ਤੇ ਚਲੋ ਇਹਨਾਂ ਦੇ ਹਨਾ ਗੱਭਣ ਕਰਾਉਣ ਦੀ ਵੀ ਤੁਹਾਨੂੰ ਮੈਂ ਜਿਹੜਾ ਆਪਣਾ ਅਜਮਾਇਆ ਹੋਇਆ ਤਰੀਕਾ ਉਹ ਅਗਲੀ ਵੀਡੀਓ 'ਚ ਸ਼ੇਅਰ ਕਰੂੰਗਾ। ਫਿਲਹਾਲ ਆਹ ਵੀਡੀਓ ਨੂੰ ਲਾਈਕ ਕਰ ਲਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।